ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰੇ ਤੁਹਾਡਾ ਸਾਥ ਕਰਦੇ ਹਾਂ। ਅੱਜ ਮੈਂ ਤੁਹਾਨੂੰ ਜਿਹੜਾ ਗੀਤ ਪਾਊਂ ਨਾ, ਉਹ ਇੱਕ ਨਣਦ ਬਾਰੇ ਹੀ ਹੈ। ਮੈਂ ਵੀ ਇਹ ਪੰਜ ਛੇ ਦਿਨ ਹੋ ਗਏ, ਤੁਸੀਂ ਦੇਖ ਲਓ ਮੇਰੇ ਕੋਲੇ ਨਹੀਂ ਆਈ ਇਹ, ਹੈ ਨਾ। ਇਹ ਇਹੋ ਜਿਹਾ ਗੀਤ ਹੈ, ਮੈਂ ਵੀ ਅੱਜ ਬੇਨਤੀਆਂ ਕਰੀਆਂ ਨੇ, ਇਹ ਮਸਾਂ ਮਨਾਈ ਹੈ, ਹੈਂ। ਫਿਰ ਕਦੇ ਕਦੇ ਚੱਲ ਸਾਡਾ ਦੰਗਾ ਹੋ ਜਾਂਦਾ ਹੈ ਨਾ, ਅਤੇ ਮੈਂ ਤਾਂ ਹੱਸਦੀ ਹਾਂ। ਅਤੇ ਇਹਨੂੰ ਕੰਮ ਹੋ ਗਿਆ ਸੀ ਅਤੇ ਅੱਜ ਫਿਰ ਅਸੀਂ ਇਹ ਹਾਜ਼ਰ ਹੈ ਅਤੇ ਨਹੀਂ ਆਇਆ ਗਿਆ ਹੈ ਨਾ। ਅਤੇ ਅਤੇ ਅੱਜ ਤੁਹਾਨੂੰ ਬਹੁਤ ਹੀ ਇਹ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੇ ਹਾਂ। ਅਤੇ ਕਿਸੇ ਭੈਣ ਨੇ ਭੇਜਿਆ, ਕਹਿੰਦੇ ਸਾਨੂੰ ਲੰਬੀ ਹੇਕ ਕਰਕੇ ਸੁਣਾਇਓ। ਅਤੇ ਇਹ ਨਾ ਮਤਲਬ ਇੱਕ ਵੀ ਸਾਰੇ ਤਰ੍ਹਾਂ ਦੀ ਦੁਨੀਆ ਵਧੀਆ ਤੋਂ ਵਧੀਆ, ਕੰਚਨ ਤੋਂ ਕੰਚਨ ਕਹਿੰਦੇ, ਅਤੇ ਰੱਦੀ ਤੋਂ ਰੱਦੀ ਰਿਸ਼ਤੇ ਪਏ ਨੇ। ਇਹ ਨਣਦ ਭਰਜਾਈ ਦਾ ਰਿਸ਼ਤਾ ਹੈ। ਅਤੇ ਕੋਈ ਨਣਦ ਪਹਿਲਾਂ ਹੀ ਉਹਦੇ ਕੋਲੇ ਛੋਟੀ ਹੁੰਦੀ ਤੋਂ, ਜੋ ਭਰਜਾਈ ਪਹਿਲਾਂ ਵੱਡੀ ਵਿਆਹੀ ਗਈ ਅਤੇ ਨਣਦਾਂ ਛੋਟੀਆਂ ਸੀ, ਉਹਦੇ ਕੋਲੇ ਹੀ ਪਲੀ ਖੇਡੀ ਸੀ ਉਹ। ਜਦੋਂ ਵਿਆਹੀ ਗਈ, ਕਿਸੇ ਗੱਲ ਤੋਂ ਗੁੱਸੇ ਹੋ ਗਈ ਹੈ ਨਾ, ਉਹਨੂੰ ਗੁੱਸਾ ਆ ਗਿਆ ਅਤੇ ਉਹ ਆਈ ਨਹੀਂ। ਅਤੇ ਨਾ ਤਾਂ ਭਰਾ ਦਾ ਜੀਅ ਲੱਗਦਾ ਅਤੇ ਨਾ ਭਰਜਾਈ ਦਾ। ਫਿਰ ਭਰਜਾਈ ਨਾ ਉਹਨੂੰ ਕਹਿੰਦੀ ਵੀ ਤੂੰ ਆ ਜਾ, ਉਹਨੂੰ ਲਾਲਚ ਦਿੰਦੀ ਆ ਵੀ ਤੂੰ ਇੰਨਾ ਕਰੜਾ ਜਿਗਰਾ ਕਰਕੇ ਨਾ ਬੈਠ, ਆ ਜਾ, ਸਾਡਾ ਜੀਅ ਨਹੀਂ ਲੱਗਦਾ, ਤੇਰੇ ਭਰਾ ਦਾ ਨਹੀਂ ਜੀਅ ਲੱਗਦਾ, ਐਡਾ ਵੀ ਮਾੜਾ ਨਹੀਂ ਤੇਰਾ ਭਰਾ, ਪਰ ਤੂੰ ਆ ਜਾ, ਹੈ ਨਾ। ਦੇਖੋ ਫਿਰ ਉਹਦੇ ਵਿੱਚ ਇਹ ਕੀ ਕਹਿੰਦੀ ਹੈ, ਇਹ ਤੁਸੀਂ ਆਪ ਸੁਣਿਓ। ਅਤੇ ਲਓ, ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਘਰ ਵਿੱਚ ਸੁੱਖ ਸਮਰਿੱਧੀ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਬਿਲਕੁਲ, ਮਤਲਬ ਜੇ ਕਿਸੇ ਦਾ ਪੈਸਾ ਨਹੀਂ ਖੜਦਾ ਘਰੇ, ਹੈ ਨਾ, ਕਮਾਈ ਤਾਂ ਕਰੀ ਜਾਂਦੇ ਨੇ, ਇਹ ਸੁੱਖ ਸਮਰਿੱਧੀ ਵਾਸਤੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ। ਇਹ ਉਪਾਅ ਵੀ ਮੈਂ ਪਾਊਂ, ਪੰਡਤਾਂ ਕੋਲ ਵੀ ਜਾਂਦੇ ਹੋ, ਕਿਸੇ ਪੰਡਤ ਤੋਂ ਪੁੱਛਣ ਦੀ ਲੋੜ ਨਹੀਂ। ਤੁਹਾਨੂੰ ਜਚਿਆ ਤਾਂ ਤੁਸੀਂ ਜ਼ਰੂਰ ਕਰ ਦਿਓ, ਜੇ ਤੁਹਾਨੂੰ ਸਮ ਇਹਨੂੰ ਚੰਗਾ ਲੱਗਿਆ, ਚੰਗਾ ਹੀ ਹੈ ਇਹ, ਤੁਸੀਂ ਕਰਕੇ ਦੇਖ ਲਿਓ, ਕੋਈ ਇਹ ਔਖਾ ਨਹੀਂ। ਅਤੇ ਧਿਆਨ ਨਾਲ ਇਹਨੂੰ ਸੁਣ ਲਿਓ। ਵਾਰੀ ਵਾਰੀ ਜਦੋਂ ਮੈਨੂੰ ਫੋਨ ਕਰਦੇ, ਮੈਂ ਹਰ ਹਰ ਰੋਜ਼ ਹੀ ਬੇਨਤੀ ਕਰਦੀ ਹਾਂ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ ਹੈ ਨਾ। ਜ਼ਬਾਨੀ ਤਾਂ ਮੇਰੇ ਵੀ ਨਹੀਂ ਯਾਦ ਰਹਿੰਦਾ, ਫਿਰ ਮੈਂ ਡਾਇਰੀਆਂ 'ਚੋਂ ਪੜ੍ਹ ਪੜ੍ਹ ਦੱਸਦੀ ਹਾਂ। ਅਤੇ ਆ ਜਾਓ ਹੁਣ ਆਪਾਂ ਫਿਰ ਗੀਤ ਵੱਲ। ਉਸ ਤੋਂ ਬਾਅਦ ਆਪਦੀ ਕਾਪੀ ਪੈਨਸਲ ਤਿਆਰ ਰੱਖਿਓ, ਇਹ ਉਪਾਅ ਤੁਸੀਂ ਜ਼ਰੂਰ ਲਿਖ ਲਿਓ। ਤੁਹਾਨੂੰ ਨਹੀਂ ਲੋੜ, ਕਿਸੇ ਹੋਰ ਭੈਣ ਭਾਈ ਨੂੰ ਦੱਸਿਓ, ਜਿਵੇਂ ਮੈਂ ਤੁਹਾਡੇ ਕੋਲ ਪਹੁੰਚਾਉਣੀ ਆਈ ਤੁਸੀਂ, ਖਬਰਾਂ ਕਿਹਦਾ ਭਲਾ ਹੋ ਜੇ ਆਪਣੇ ਰਾਹੀਂ, ਹੈ ਨਾ। ਆਪਾਂ ਵੀ ਮਹਾਂਪੁਰਸ਼ਾਂ ਤੋਂ ਸੁਣ ਕੇ ਮੈਂ ਤੁਹਾਡੇ ਕੋਲ ਦੱਸਦੀ ਹਾਂ। ਅਤੇ ਲਓ ਆ ਜਾਓ ਹੁਣ ਉਹ ਭਰਜਾਈ ਕੀ ਬੇਨਤੀ ਕਰਦੀ ਹੈ ਆਪਣੀ ਨਣਦ ਨੂੰ, ਕੀ ਕਹਿੰਦੀ ਹੈ, ਅਤੇ ਸੁਣੋ ਇਹ ਪਿਆਰੇ ਜਿਹੇ ਲੋਕ ਗੀਤ ਰਾਹੀਂ। ਤੂੰ ਆਜਾ ਨਨਾਨੇ ਨੀ, ਨੀ ਤੈਨੂੰ ਵੀਰ ਉਡੀਕੇ ਤੇਰਾ ਨੀ, ਤੂੰ ਆਜਾ ਨਨਾਨੇ ਨੀ, ਨੀ ਤੈਨੂੰ ਵੀਰ ਉਡੀਕੇ ਨੀ ਤੇਰਾ।
ਕਿਉਂ ਰੁੱਸ ਕੇ ਤੂੰ ਬਹਿ ਗਈ ਨੀ ਨੀ ਅੜੀਏ, ਕੀ ਕਸੂਰ ਦੱਸੀ ਮੇਰਾ? ਕਿਉਂ ਤੂੰ ਰੁੱਸ ਕੇ ਬਹਿ ਗਈ ਨੀ ਨੀ ਅੜੀਏ, ਕੀ ਕਸੂਰ ਦੱਸੀ ਮੇਰਾ? ਤੂੰ ਆ ਜਾ ਬੀਬੀ ਨਣਦੇ ਨੀ, ਨੀ ਤੈਨੂੰ ਵੀਰ ਉਡੀਕੇ ਨੀ ਤੇਰਾ। ਤੇਰੀ ਉਮਰ ਨਿਆਣੀ ਸੀ ਨੀ, ਮੈਂ ਕਦੇ ਨਾ ਜਗਾਈ ਸੀ ਸੁੱਤੀ ਨੀ। ਤੇਰੀ ਉਮਰ ਨਿਆਣੀ ਸੀ ਨੀ, ਮੈਂ ਤਾਂ ਕਦੇ ਨਾ ਜਗਾਈ ਸੀ ਸੁੱਤੀ। ਤੂੰ ਪਹਿਲੀ ਬੱਸ ਚੜ੍ਹ ਕੇ ਆ ਜਾ ਨਣਦੇ ਨੀ, ਨੀ ਤੈਨੂੰ ਲੈ ਕੇ ਦੇਵਾਂ ਸੋਹਣੀ ਜੁੱਤੀ ਨੀ। ਤੂੰ ਆ ਜਾ ਨਨਾਨੇ ਨੀ, ਤੈਨੂੰ ਲੈ ਕੇ ਦੇਵਾਂ ਸੋਹਣੀ ਜੁੱਤੀ। ਆ ਕੇ ਗਲ ਲੱਗੀ ਜਾ ਨਣਦੇ ਨੀ, ਨੀ ਆ ਕੇ ਠਾਰ ਕਾਲਜਾ ਮੇਰਾ। ਤੂੰ ਆ ਜਾ ਨਨਾਨੇ ਨੀ, ਨੀ ਤੈਨੂੰ ਵੀਰ ਉਡੀਕੇ ਨੀ ਤੇਰਾ। ਤੈਨੂੰ ਕੁਝ ਨਾ ਕਹਿੰਦਾ ਨੀ, ਨੀ ਨਣਦੇ ਵੀਰ ਤੇਰੇ ਦਾ ਜੀਜਾ ਨੀ।
ਤੈਨੂੰ ਕੁਝ ਨਾ ਕਹਿੰਦਾ ਨੀ। ਨੀ ਨਣਦੇ ਵੀਰ ਤੇਰੇ ਦਾ ਜੀਜਾ ਤੈਨੂੰ ਨਿਤ ਉਡੀਕੇ ਨੀ। ਨੀ ਤੇਰਾ ਇੱਕੋ ਇੱਕ ਭਤੀਜਾ ਨੀ ਤੈਨੂੰ ਨਿਤ ਹੀ ਉਡੀਕੇ ਨੀ। ਨੀ ਤੇਰਾ ਇੱਕੋ ਇੱਕ ਭਤੀਜਾ ਹਉ ਕੀ ਹਉ ਕੀ ਰੋਂਦਾ ਨੀ। ਭੂਆ ਬਿਨ ਜੀ ਨੀ ਲੱਗਦਾ ਮੇਰਾ। ਹੁਣ ਆ ਜਾ ਨਨਾਨੇ ਨੀ, ਨੀ ਤੈਨੂੰ ਵੀਰ ਉਡੀਕੇ ਨੀ ਤੇਰਾ। ਤੇਰੀ ਉਮਰ ਨਿਆਣੀ ਨੀ, ਨੀ ਨਣਦੇ ਮੈਂ ਦੁਨੀਆ ਤੋਂ ਸੰਗਾਣੀ। ਤੇਰੀ ਕਹਿੰਦੀ ਛੋਟੀ ਆ ਉਮਰ ਨਿਆਣੀ ਨੀ, ਨੀ ਨਣਦੇ ਮੈਂ ਦੁਨੀਆ ਤੋਂ ਸੰਗਾ। ਪਹਿਲੀ ਬੱਸ ਚੜ੍ਹ ਕੇ ਆ ਜਾ ਨੀ, ਨੀ ਤੇਰੇ ਮੈਂ ਚੜਾਉਣੀਆਂ ਬੰਗਾਂ। ਪਹਿਲੀ ਬੱਸ ਚੜ੍ਹ ਕੇ ਆ ਜਾ ਨੀ, ਨੀ ਤੇਰੇ ਮੈਂ ਚੜਵਾਉਣੀਆਂ ਬੰਗਾਂ। ਸਰਦਾ ਪਾਈਆਂ ਬਾਝੋਂ ਨਾ ਨਿਕਾ ਤੂੰ ਕਰੜਾ ਕਰ ਲਿਆ ਜੇਰਾ। ਤੂੰ ਆ ਜਾ ਨਨਾਨੇ ਨੀ, ਨੀ ਤੈਨੂੰ ਵੀਰ ਉਡੀਕੇ ਨੀ ਛੱਡੀ। ਦੇਵਾਂ ਸੂਟ ਬਣਾ ਕੇ ਨੀ ਨਿਨਾਣ ਦੇ, ਇੱਕ ਚਿੱਟਾ ਇੱਕ ਖੱਟਾ, ਦੇਵਾਂ ਸੂਟ ਬਣਾ ਕੇ ਨੀ ਨਿਨਾਣ ਦੇ, ਇੱਕ ਚਿੱਟਾ ਇੱਕ ਖੱਟਾ, ਨੀ ਇੱਕ ਹੋਰ ਬਣਾ ਦੂੰ ਨੀ ਦੇ ਕੇ ਰੰਗ ਗੁਲਾਬੀ ਪੱਕਾ, ਨੀ ਇੱਕ ਹੋਰ ਬਣਾ ਦੂੰ ਨੀ ਨਿਨਾਣ ਦੇ, ਦੇ ਕੇ ਰੰਗ ਗੁਲਾਬੀ ਪੱਕਾ। ਅੱਖੀਆਂ ਪਰ ਪਰ ਰੋਵੇ ਨੀ ਨਣਦੇ, ਵੀਰ ਤੇਰਾ ਨਾ ਕੱਬਾ, ਅੱਖੀਆਂ ਪਰ ਪਰ ਰੋਵੇ ਨੀ ਨਣਦੇ, ਵੀਰ ਤੇਰਾ ਨਾ ਕੱਬਾ। ਜਿਸ ਦਿਨ ਦੀ ਰੁੱਸ ਗਈ ਨੀ ਨੀ ਆ ਗਿਆ ਅੱਖੀਆਂ ਦੇ ਮੂਹਰੇ ਨੇਰਾ। ਦਿਨ ਚੜ੍ਹਦੇ ਨੂੰ ਆ ਜਾ ਨੀ ਨੀ ਬੀਬੀ, ਵੀਰ ਉਡੀਕੇ ਨੀ ਤੇਰਾ। ਲਓ ਜੀ, ਗੀਤ ਹੋਇਆ ਪੂਰਾ। ਜੇ ਇਸ ਤਰ੍ਹਾਂ ਦੀਆਂ ਭਰਜਾਈਆਂ ਬਣ ਜਾਣ ਤਾਂ ਸੁਰਗ ਹੀ ਹੋ ਜੇ, ਹਨਾ। ਇਹ ਕੋਈ ਕੋਈ ਹੈ ਜ਼ਰੂਰ, ਇਹੋ ਜਿਹੀ ਗੱਲ ਨਹੀਂ, ਪਰ ਕਹਿੰਦੇ ਨੜਿਨਵੇਂ ਪਰਸੈਂਟ ਤਾਂ ਬਸ
ਬਸ ਉਹ ਵਿੱਚ ਨਣਦਾਂ ਵੀ ਕੱਬੀਆਂ ਨੇ, ਵਿੱਚ ਭਰਜਾਈਆਂ ਵੀ ਚੰਗੀਆਂ ਨੇ, ਭਰਜਾਈਆਂ ਮੰਦੀਆਂ ਵੀ ਹੈਗੀਆਂ ਨੇ ਵਿੱਚ, ਬਾਹਲੀਆਂ ਚੰਗੀਆਂ।
ਹਾਂ। ਹਾਂ, ਨਣਦਾਂ ਵੀ, ਹਾਂ।
ਮੇਰੀ ਜਿਹੀ ਭਰਜਾਈ ਹੈ ਨਾ, ਇਹਦੇ ਵਰਗੀ ਘਰ ਘਰ ਆਵੇ ਭਰਜਾਈ।
ਜੇ ਹਾਂ ਹਾਂ, ਜੇ ਮੇਲ ਹੋਵੇ ਨਾ ਫਿਰ ਬਾਹਲਾ ਵਧੀਆ ਹੁੰਦਾ। ਇੱਥੇ ਪਤਾ ਨਹੀਂ ਕੈ ਦਿਨ ਰਹਿਣਾ। ਮੈਂ ਤਾਂ ਸਾਰਿਆਂ ਨੂੰ ਅਸੀਂ ਤਾਂ ਇਹੀ ਆਨੰਦ ਭਰਜਾਈ ਬੇਨਤੀ ਕਰਦੇ ਹਾਂ ਵੀ ਰਲ ਮਿਲ ਕੇ ਰਿਹਾ ਕਰੋ। ਜੇ ਮੈਥੋਂ ਕੋਈ ਗੁੱਸੇ ਵਾਲੀ ਗੱਲ ਨਿਕਲੀ, ਤੂੰ ਬਰਦਾਸ਼ਤ ਕਰ ਲੈ। ਕਿਤੇ ਹੋ ਜਾਂਦਾ, ਇਹ ਤਾਂ ਹੈ ਨਹੀਂ ਵੀ ਆਪਾਂ ਨੂੰ ਗੁੱਸਾ ਨਾ ਆਵੇ। ਚਲੋ ਜੇ ਐਂ ਵੀ ਰਹਿ ਜੇ ਨਾ, ਉਹ ਗੁੱਸੇ ਹੋਣਾ ਕਿ ਉਹ ਨਾ ਭੁੱਲਿਆ ਜਾਣੀਏ ਜੋ ਮੁੜ ਘਰ ਆਵੇ, ਹੈ ਨਾ। ਵੀ ਗੰਢ ਨਹੀਂ ਅੰਦਰ ਰੱਖਣੀ ਚਾਹੀਦੀ। ਇਹ ਮੈਂ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮਿਲ ਕੇ ਰਹਿਣਾ ਚਾਹੀਦਾ, ਨਹੀਂ ਤਾਂ ਫਿਰ ਲੋਕ ਹਸਾਵਾ ਹੈ ਨਾ। ਲੋਕ ਹੱਸਦੇ ਨੇ ਅਤੇ ਆਪਾਂ ਲੜੀ ਜਾਂਦੇ ਹਾਂ ਆਪਸ ਵਿੱਚ ਹੀ, ਹੈ ਨਾ। ਲੋਕ ਤਮਾਸ਼ਾ ਦੇਖੀ ਜਾਂਦੇ ਨੇ, ਕੋਈ ਮੇਲ ਕੇ ਰਾਜੀ ਨਹੀਂ ਕਿਸੇ ਨੂੰ।
ਹਰੀ
ਅਗਲਾ ਕਹਿੰਦਾ ਜੇ ਲੜਨ ਤਾਂ ਚੰਗਾ, ਫਿਰ ਆਪਣੇ ਆਪ ਹੀ ਇਹ ਪਰਮਾਤਮਾ ਆਪਾਂ ਨੂੰ ਸਮਝ ਦੇਵੇ ਅਤੇ ਸੁਰਗ ਬਣਾਓ ਧਰਤੀ ਨੂੰ, ਸੁਰਗ ਬਣਾਓ ਆਪਦੀ ਜ਼ਿੰਦਗੀ ਨੂੰ, ਰਹਿ ਕੇ ਇਸ ਤਰ੍ਹਾਂ ਹੱਸ ਖੇਡ ਕੇ। ਅਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ।
ਉਹ ਵੀ ਘਰ 'ਚ ਸੁੱਖ ਸਮਰਿੱਧੀ ਕਿਵੇਂ ਆਵੇ, ਉਹ ਮਹਾਂਪੁਰਸ਼ਾਂ ਨੇ ਦੱਸਿਆ, ਮੇਰੇ ਸਤਿਗੁਰਾਂ ਨੇ। ਕਹਿੰਦੇ ਵੀ ਤੁਸੀਂ ਇੱਕ ਲੋਹੇ ਦਾ ਬਰਤਨ ਲੈ ਲਓ, ਲੋਹੇ ਦਾ ਵੀ ਜਿਵੇਂ ਕਿਵੇਂ ਦੱਸਾਂ ਵੀ ਲੋਹੇ ਦਾ, ਪਿਓਰ ਲੋਹੇ ਦਾ ਬਰਤਨ ਹੋਵੇ, ਹੈ ਨਾ। ਤਾਂ ਉਹਦੇ ਵਿੱਚ ਤੁਸੀਂ ਜਿਵੇਂ ਆਹ ਦੂਜਾ ਲੋਹਾ ਸਟੀਲ ਸਟੂਲ ਇਹ ਨਹੀਂ, ਲੋਹੇ ਦਾ ਹੋਵੇ, ਹੈ ਨਾ। ਤਾਂ ਉਹਦੇ ਵਿੱਚ ਤੁਸੀਂ ਪਾਣੀ ਪਾ ਲਓ, ਪਾਣੀ ਨਾਲ ਭਰ ਲਿਆ, ਥੋੜ੍ਹਾ ਜਿਹਾ ਉਹਦੇ 'ਚ ਦੁੱਧ ਪਾ ਲਿਆ, ਥੋੜ੍ਹੀ ਜਿਹੀ ਚੀਨੀ, ਥੋੜ੍ਹਾ ਜਿਹਾ ਉਹਦੇ 'ਚ ਘਿਓ, ਕਿੰਨੇ ਤਿੰਨੇ ਚੀਜ਼ਾਂ ਪਾ ਲਈਆਂ ਨਾ, ਚੌਥਾ ਪਾਣੀ ਹੋ ਗਿਆ। ਤਾਂ ਫਿਰ ਤੁਸੀਂ ਉਹ ਉਹਨੂੰ ਲੈ ਕੇ ਸਵੇਰੇ ਨਹਾ ਧੋ ਕੇ ਪਿੱਪਲ ਕੋਲੇ ਚਲੇ ਜਾਓ ਸਵੇਰੇ, ਹੈ ਨਾ। ਤਾਂ ਪਿੱਪਲ ਦੇ ਦਰਖਤ ਕੋਲ ਚਲੇ ਗਏ ਅਤੇ ਉੱਥੇ ਜਾ ਕੇ ਫਿਰ ਤੁਸੀਂ ਉੱਥੇ ਜਾ ਕੇ ਬੋਲੋ ਕੀ ਉਹ ਤੁਸੀਂ ਲਿਖ ਲਿਓ ਹੁਣ ਕੀ ਬੋਲਣਾ, ਅਤੇ ਇਹਨਾਂ ਸ਼ਬਦਾਂ 'ਚ ਹੀ ਬੋਲਿਓ ਫਿਰ, ਹੈ ਨਾ। ਕਹਿੰਦੇ ਹੇ ਮਹਾਂਵਿਰਸ਼, ਦਰਿੱਦਰਤਾ ਹਰਨ ਵਾਲੇ, ਦਰਿੱਦਰਤਾ ਦੂਰ ਕਰਨ ਵਾਲੇ, ਹੇ ਮਹਾਂਵਿਰਸ਼ ਦਰਿੱਦਰਤਾ ਹਰਨ ਵਾਲੇ, ਦੇਵਤਵ ਪ੍ਰਦਾਨ ਕਰਨੇ ਵਾਲੇ, ਲਕਸ਼ਮੀ ਦਾ ਆਹਵਾਨ ਕਰਨੇ, ਲਕਸ਼ਮੀ ਲਕਸ਼ਮੀ ਜੀ ਕਾ ਆਹਵਾਨ ਕਰਨੇ ਕੋ ਮੈਂ ਆਪਕੋ ਤ੍ਰਿਪਤ ਕਰ ਰਹੀ ਹੂੰ। ਲਕਸ਼ਮੀ ਨੂੰ ਬੁਲਾਉਣ ਵਾਸਤੇ ਮੈਂ ਆਪਕੋ ਤ੍ਰਿਪਤ ਕਰ ਰਹੀ ਹੂੰ। ਇਹ ਪਾਣੀ ਫਿਰ ਇਹ ਬੋਲ ਕੇ ਨਾ ਫਿਰ ਇਹ ਪਿੱਪਲ ਦੇ ਚਾਰੋਂ ਪਾਸੇ ਤੁਸੀਂ ਪਾਣੀ ਉਹ ਪਾ ਦਿਓ ਜੜ੍ਹਾਂ 'ਚ, ਅਤੇ ਪਰਮਾਤਮਾ ਕਰੂਗਾ, ਸੁੱਖ ਸਮਰਿੱਧੀ ਆਊ, ਜੋ ਕਮਾਓਗੇ ਉਹ 'ਚ ਬਰਕਤ ਪਊਗੀ, ਹੈ ਨਾ। ਅਤੇ ਇਹ ਜਿਹੜਾ ਬ੍ਰਹਮਾ ਨਾ, ਇਹ ਆਪਾਂ ਨੂੰ ਸਾਰਾ ਕੁਛ ਦਿੰਦਾ। ਇਹ ਜਾਣਾ ਤੁਸੀਂ ਜਦੋਂ ਵੀ ਮਰਜ਼ੀ ਵਗ ਜਾਓ, ਅਤੇ ਜਿਹੜੀਆਂ ਔਰਤਾਂ ਨੇ ਉਹ ਵਾਰ ਨੂੰ, ਸ਼ਨੀਵਾਰ ਨੂੰ ਉਹਨੂੰ ਹੱਥ ਲਾ ਸਕਦੀਆਂ ਪਿੱਪਲ ਨੂੰ। ਅਸਲ ਵਿੱਚ ਤਾਂ ਫਿਰ ਔਰਤਾਂ ਨਹੀਂ ਕਰਕੇ ਬੰਦਾ ਤਾਂ ਕੌਣ ਜਾਂਦਾ, ਤੁਸੀਂ ਜਾਓ ਹੀ ਵਾਰ ਵਾਲੇ ਦਿਨ ਸ਼ਨੀਵਾਰ ਨੂੰ, ਅਤੇ ਬਸ ਇਹ ਉਹਦੇ 'ਚ ਚਾਰੇ ਪਾਸੇ ਜਲ ਪਾ ਕੇ ਅਤੇ ਉਹਨੂੰ ਸਪਰਸ਼ ਕਰ ਦਿਓ ਪਿੱਪਲ ਨੂੰ, ਹੈ ਨਾ। ਅਤੇ ਹੱਥ ਬੰਨ੍ਹ ਕੇ ਬੇਨਤੀ ਕਰੋ ਵੀ ਘਰੇ ਸੁੱਖ ਸਮਰਿੱਧੀ ਆਵੇ ਅਤੇ ਪਰਮਾਤਮਾ ਭਲੀ ਕਰੂਗਾ। ਲੈ ਦੁਬਾਰਾ ਫੇਰ ਮੈਂ ਤੁਹਾਨੂੰ ਬੋਲਦੀ ਹਾਂ, ਉੱਥੇ ਜਾ ਕੇ ਕੀ ਕਹਿਣਾ, ਹੇ ਮਹਾਂਵਿਰਸ਼ ਦਰਿੱਦਰਤਾ ਹਰਨ ਵਾਲੇ, ਦੇਵਤਵ ਪ੍ਰਦਾਨ ਕਰਨੇ ਵਾਲੇ, ਲਕਸ਼ਮੀ ਜੀ ਕਾ ਆਹਵਾਨ, ਲਕਸ਼ਮੀ ਜੀ ਨੂੰ ਆਹਵਾਨ ਦਾ ਹੁੰਦਾ ਲਕਸ਼ਮੀ ਨੂੰ ਬੁਲਾਉਣਾ, ਲਕਸ਼ਮੀ ਜੀ ਨੂੰ ਬੁਲਾਉਣ ਲਈ ਮੈਂ ਆਪਕੋ ਤ੍ਰਿਪਤ ਕਰ ਰਹੀ ਹੂੰ। ਮੇਰੇ ਘਰੇ ਲਕਸ਼ਮੀ ਆਵੇ, ਹੈ ਨਾ, ਲਕਸ਼ਮੀ ਨੂੰ ਦਾ ਨੂੰ ਬੁਲਾਉਣ ਲਈ ਮੈਂ ਆਪਕੋ ਤ੍ਰਿਪਤ ਕਰ ਰਹੀ ਹੂੰ। ਅਤੇ ਇਹ ਕਹਿੰਦੇ ਹੋਏ ਤੁਸੀਂ ਬਸ ਚਾਰੇ ਪਾਸੇ ਉਹ ਜਲ ਪਾ ਦਿਓ ਪਿੱਪਲ ਦੇ, ਅਤੇ ਬੇਨਤੀ ਕਰਕੇ ਆਪਣੇ ਘਰੇ ਆ ਜਾਓ। ਪਰਮਾਤਮਾ ਭਲੀ ਕਰੂਗਾ, ਸੁੱਖ ਸਮਰਿੱਧੀ, ਤੁਹਾਡਾ ਪੈਸਾ ਟਿਕਣ ਲੱਗ ਜੂਗਾ ਅਤੇ ਸੁੱਖ ਸਮਰਿੱਧੀ ਘਰੇ ਆਊਗੀ। ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ। ਇਹ ਜੋ ਮੈਂ ਤੁਹਾਨੂੰ ਨੁਕਤੇ ਪਾਉਣੀ ਆ, ਮੈਂ ਆਪਦੇ ਕੋਲੋਂ ਕੁਛ ਨਹੀਂ ਪਾਉਂਦੀ, ਮੈਂ ਇਹ ਮਹਾਂਪੁਰਸ਼ਾਂ ਸੁਣ ਕੇ ਤੁਹਾਡੇ ਤੱਕ ਪਹੁੰਚਾਉਂਦੀ ਹਾਂ। ਕਰਨਾ ਨਾ ਕਰਨਾ ਇਹ ਤੁਹਾਡੀ ਆਪਣੀ ਮਰਜ਼ੀ ਹੈ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ।